ਸਤਿ ਸ਼੍ਰੀ ਅਕਾਲ ਜੀ। ਮੈਂ Advocate Amandeep Singh ਲਾਅ ਨਾਲ ਰਿਲੇਟਡ ਵੀਡੀਓਜ਼ ਲੈ ਕੇ ਆ ਰਿਹਾ। ਇਹ ਅੱਜ ਦੀ ਵੀਡੀਓ 'ਚ ਆਪਾਂ Domestic Violence Act ਦੋ ਹਜ਼ਾਰ ਪੰਜ ਦੇ ਵਿੱਚ ਕੀ ਮੀਨਸ ਡੈਫੀਨੇਸ਼ਨਸ ਹੈ ਡੋਮੈਸਟਿਕ ਵਾਇਲੈਂਸ ਦੀ ਜਾਂ ਕੀ ਕਾਨੂੰਨ ਹੈ, ਕੀ ਉਹਦੇ ਪ੍ਰੋਵੀਜ਼ਨਸ ਹੈ, ਉਹਨਾਂ ਨੂੰ ਆਪਾਂ ਆਸਾਨ ਭਾਸ਼ਾ ਦੇ ਵਿੱਚ ਪੰਜਾਬੀ ਦੇ ਵਿੱਚ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਕਾਨੂੰਨ ਹੈ, ਇਹਦਾ ਨਾਮ ਹੈ The Protection of Women from Domestic Violence Act ਦੋ ਹਜ਼ਾਰ ਪੰਜ। ਇਹ ਇੰਡੀਅਨ ਪਾਰਲੀਮੈਂਟ ਨੇ ਦੋ ਹਜ਼ਾਰ ਪੰਜ ਦੇ ਵਿੱਚ ਬਣਾਇਆ ਸੀ। ਇਹਦਾ ਮੇਨ ਮੋਟਿਵ ਕੀ ਸੀ ਕਿ ਔਰਤਾਂ ਨੂੰ ਜੋ ਕਿ ਡੋਮੈਸਟਿਕ ਵਾਇਲੈਂਸ ਜਾਂ ਘਰੇਲੂ ਹਿੰਸਾ ਦਾ ਸ਼ਿਕਾਰ ਸੀ, ਉਹਨਾਂ ਦੇ ਲਈ ਇੱਕ ਸਪੈਸ਼ਲ ਕਾਨੂੰਨ ਬਣਾਉਣਾ ਜਿਨ੍ਹਾਂ ਵਿੱਚ ਉਹਨਾਂ ਨੂੰ ਡੋਮੈਸਟਿਕ ਵਾਇਲੈਂਸ ਤੋਂ ਬਚਾਇਆ ਜਾਵੇ। ਸਭ ਤੋਂ ਅਹਿਮ ਗੱਲ ਜਿਹੜੀ Domestic Violence Act ਦੇ ਵਿੱਚ ਹੈ, ਉਹ ਇਹਦੀ ਭਾਸ਼ਾ ਹੈ ਡੋਮੈਸਟਿਕ ਵਾਇਲੈਂਸ ਜਾਂ ਘਰੇਲੂ ਹਿੰਸ- ਹਿੰਸਾ ਹੁੰਦੀ ਕੀ ਹੈ। ਇਸ ਨੂੰ ਐਕਸਪਲੇਨ ਕੀਤਾ ਇਹ ਕਾਨੂੰਨ ਨੇ ਸੈਕਸ਼ਨ ਤਿੰਨ ਦੇ ਵਿੱਚ। ਸੈਕਸ਼ਨ ਤਿੰਨ ਦੇ ਵਿੱਚ ਜਿਹੜੀ ਡੋਮੈਸਟਿਕ ਵਾਇਲੈਂਸ ਹੈ, ਉਹਦਾ ਇਹ ਮਲਟੀ ਡਾਇਮੈਂਸ਼ਨਲ ਵਿਊ ਲੈਂਦੇ ਆ। ਇਹਦਾ ਮਤਲਬ ਬਹੁਤ ਮੀਨਸ ਕੋਈ ਨੈਰੋ ਮਤਲਬ ਨਹੀਂ ਲਿਆ ਗਿਆ, ਇਹਦਾ ਬਹੁਤ ਬਰੋਡ ਮਤਲਬ ਲਿਆ ਗਿਆ ਵੀ ਬਹੁਤ ਹੀ ਵਾਈਡਰ ਇਹਨੂੰ ਮਤਲਬ ਜਿਹੜੇ ਐਕਟਸ ਹੈ ਜਾਂ ਅ, ਹਰਕਤਾਂ ਹੋ ਗਈਆਂ ਜਾਂ ਵਾਇਲੇਸ਼ਨਸ ਹੋ ਗਈਆਂ, ਉਹਨੂੰ ਸਾਰੀਆਂ ਇਹਦੇ ਵਿੱਚ ਕੰਸੀਡਰ ਕੀਤੀਆਂ ਜਾਂਦੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਜਿਵੇਂ ਆਪਾਂ ਦੇਖਦੇ ਹੀ ਹਾਂ ਕਿ ਡੋਮੈਸਟਿਕ ਵਾਇਲੈਂਸ ਹੁੰਦਾ ਕੀ ਹੈ, ਤਾਂ ਆਪਾਂ ਕਹਿੰਦੇ ਹਾਂ ਫਿਜ਼ੀਕਲ ਅਬਿਊਜ਼ ਕਰਨਾ, ਕਿਸੇ ਨੂੰ ਸਲੈਪ ਕਰਨਾ ਜਿਵੇਂ ਪਿੰਕ ਮੂਵੀ ਵਿੱਚ ਦਿਖਾਇਆ ਗਿਆ ਹੈ, ਜਾਂ ਕਿਸੇ ਨੂੰ ਲੱਤਾਂ ਮਾਰਨਾ, ਘਰੋਂ ਕੱਢਣਾ ਜਾਂ ਮਾਰ ਕੁਟਾਈ ਕਰਨਾ, ਇਹ ਡੋਮੈਸਟਿਕ ਵਾਇਲੈਂਸ ਹੈ। ਬਟ ਇਹ ਡੋਮੈਸਟਿਕ ਵਾਇਲੈਂਸ ਦਾ ਸਿਰਫ ਪਹਿਲਾ ਭਾਗ ਹੈ ਜਿਹੜਾ ਕਿ ਫਿਜ਼ੀਕਲ ਵਾਇਲੈਂਸ ਜਾਂ ਫਿਜ਼ੀਕਲ ਅਬਿਊਜ਼ ਦੇ ਵਿੱਚ ਆਉਂਦਾ ਹੈ। ਬਟ ਇਹ ਕਾਨੂੰਨ ਇੱਕ ਵਾਈਡਰ ਡੈਫੀਨੇਸ਼ਨ, ਇੱਕ ਵਾਈਡਰ ਪਰਿਭਾਸ਼ਾ ਡੋਮੈਸਟਿਕ ਵਾਇਲੈਂਸ ਦੀ ਦਿੰਦਾ ਹੈ। ਇਹਦੇ ਵਿੱਚ ਦੂਜੀ ਜਿਹੜੀ ਗੱਲ ਲੈ ਕੇ ਆਉਂਦਾ ਹੈ, ਇਹ ਸੈਕਸ਼ੂਅਲ ਵਾਇਲੈਂਸ ਜਾਂ ਸੈਕਸ਼ੂਅਲ ਅਬਿਊਜ਼ ਦਾ ਲੈ ਕੇ ਆਉਂਦਾ ਹੈ। ਕਿਸੇ ਵੂਮਨ ਨੂੰ ਮਤਲਬ ਗਲਤ ਲਫ਼ਜ਼ ਬੋਲਣੇ ਜਿਹਦੇ ਨਾਲ ਉਹਨਾਂ ਦੀ ਡਿਗਨਿਟੀ ਹਰਟ ਹੁੰਦੀ ਹੈ, ਜਾਂ ਆਪਣੀ ਵਾਈਫ ਨੂੰ ਜੋ ਕੋਈ ਆਦਮੀ ਜਾਂ ਆਦਮੀ ਵਾਈਫ ਆਪਦੇ ਹਸਬੈਂਡ ਨੂੰ ਕੋਈ ਇਹੋ ਜਿਹੀ ਟਿੱਪਣੀਆਂ ਕਰਦੀ ਹੈ ਜਿਹਦੀ ਸੈਕਸ਼ੂਅਲ ਕੋਨੋਟੇਸ਼ਨਸ ਨਿਕਲਦੀਆਂ ਹਨ, ਤਾਂ ਉਹ ਵੀ ਡੋਮੈਸਟਿਕ ਵਾਇਲੈਂਸ ਦੇ ਵਿੱਚ ਆਉਂਦਾ ਹੈ। ਮੈਰਿਟਲ ਰੇਪ ਦਾ ਮੁੱਦਾ, ਜਦੋਂ ਇੱਕ ਸਪਾਊਸ ਜਾਂ ਇੱਕ ਵਿਅਕਤੀ ਦੇ ਕੰਸੈਂਟ ਦੇ ਅਗੇਂਸਟ ਜਾਂ ਉਹਦੀ ਕੰਸੈਂਟ ਤੋਂ ਬਿਨਾਂ ਕੋਈ ਸੈਕਸ਼ੂਅਲ ਐਕਟ ਪਰਫਾਰਮ ਕੀਤਾ ਜਾਂਦਾ ਹੈ, ਤਾਂ ਉਹਨੂੰ ਮੈਰਿਟਲ ਰੇਪ ਕਿਹਾ ਜਾਂਦਾ ਹੈ। ਇਹ ਡੋਮੈਸਟਿਕ ਵਾਇਲੈਂਸ ਦੇ ਵਿੱਚ ਜਾਂ ਕ੍ਰੂਐਲਿਟੀ ਦੇ ਵਿੱਚ ਇਹਨੂੰ ਕੰਸੀਡਰ ਕੀਤਾ ਗਿਆ ਹੈ। ਇਹ ਸੈਕਸ਼ੂਅਲ ਵਾਇਲੈਂਸ ਜਾਂ ਸੈਕਸ਼ੂਅਲ ਅਬਿਊਜ਼ ਦੇ ਵਿੱਚ ਆਉਂਦਾ ਹੈ। ਉਸ ਤੋਂ ਬਾਅਦ ਵਰਬਲ ਅਬਿਊਜ਼ ਨੂੰ ਡੋਮੈਸਟਿਕ ਵਾਇਲੈਂਸ ਦੇ ਵਿੱਚ ਲਿਆ ਗਿਆ ਹੈ। ਵਰਬਲ ਅਬਿਊਜ਼ ਕਿੱਦਾਂ? ਕਿਸੇ ਨੂੰ ਗਾਲਾਂ ਕੱਢਣੀਆਂ, ਕਿਸੇ ਦੀ ਇਨਸਲਟ ਕਰਨਾ, ਕਿਸੇ ਦੀ ਬੇਇੱਜ਼ਤੀ ਕਰਨਾ ਜਾਂ ਉਹਦੇ ਵਿੱਚ ਦੀ ਗੱਲਾਂ ਕੱਢਣੀਆਂ ਕਿਸੇ ਦੇ ਥਰੂ, ਜਾਂ ਉਹਨੂੰ ਡਿਮੀਨ ਕਰਨਾ ਵੀ ਉਹਨੂੰ ਮਹਿਸੂਸ ਕਰਾਉਣਾ ਵੀ ਤੂੰ ਤੁੱਛ ਹੈ ਜਾਂ ਕੁਛ ਵੀ ਨਹੀਂ ਆ, ਜਾਂ ਉਹਦੀ ਬੇਇੱਜ਼ਤੀ ਕਰਨਾ, ਕੋਈ ਬਾਹਰ ਕੋਈ ਬੰਦਾ ਆਇਆ ਉਹਦੇ ਸਾਹਮਣੇ ਆਪਦੇ ਸਪਾਊਸ ਦੀ, ਹਸਬੈਂਡ ਦੀ ਜਾਂ ਵਾਈਫ ਦੀ ਇਨਸਲਟ ਕਰਨਾ, ਬੇਇੱਜ਼ਤੀ ਕਰਨਾ, ਜਾਂ ਕੋਈ ਨੇਮ ਕਾਲਿੰਗ ਕਰਨਾ, ਮੀਨਸ ਕਿਸੇ ਨੂੰ ਗ- ਗੰਦੇ ਲਫ਼ਜ਼ਾਂ ਨਾਲ ਸੰਬੋਧਨ ਕਰਨਾ, ਜਾਂ ਕਈ ਔਰਤਾਂ ਜਿਨ੍ਹਾਂ ਦੇ ਬੱਚਾ ਨਹੀਂ ਹੋਇਆ, ਉਹਨਾਂ ਨੂੰ ਐਸ ਅਜਿਹੇ ਸ਼ਬਦਾਂ ਦੀ ਪ੍ਰਯੋਗ ਕਰਨਾ ਕਿ ਉਹ ਉਹਦੇ ਦਿਲ ਨੂੰ ਠੇਸ ਪਹੁੰਚ ਸਕੇ, ਇਹ ਸਾਰਾ ਵਰਬਲ ਅਬਿਊਜ਼ ਜਾਂ ਇਮੋਸ਼ਨਲ ਅਬਿਊਜ਼ ਦੇ ਵਿੱਚ ਕੰਸੀਡਰ ਕੀਤਾ ਜਾਂਦਾ ਹੈ ਕਿ ਇਹ ਡੋਮੈਸਟਿਕ ਵਾਇਲੈਂਸ ਦਾ ਇੱਕ ਪਾਰਟ ਹੈ ਜਿਹੜਾ ਇਮੋਸ਼ਨਲ ਅਬਿਊਜ਼, ਉਹਦੇ ਵਿੱਚ ਇਹਨੂੰ ਲਿਆ ਗਿਆ ਹੈ। ਉਸ ਤੋਂ ਬਾਅਦ ਡੋਮੈਸਟਿਕ ਵਾਇਲੈਂਸ ਦਾ ਮਤਲਬ ਇਹਨਾਂ ਨੇ ਇਕਨੋਮਿਕ ਵਾਇਲੈਂਸ ਵੀ ਲਿਆ ਗਿਆ ਹੈ। ਸਪੋਜ਼ ਕੋਈ ਵਿਆਹੁਤਾ ਜੋ ਹੈ ਆਦਮੀ ਆਪਦੀ ਵਾਈਫ ਨੂੰ ਜਾਂ ਆਪਦੀ ਘਰਵਾਲੀ ਨੂੰ ਜੇ ਉਹ ਜਿਹੜੀਆਂ ਜ਼ਰੂਰੀ ਦੀਆਂ ਚੀਜ਼ਾਂ ਨਹੀਂ ਲਿਆ ਕੇ ਦਿੰਦਾ ਘਰ ਦੇ ਵਿੱਚ, ਤਾਂ ਉਹ ਵੀ ਡੋਮੈਸਟਿਕ ਵਾਇਲੈਂਸ 'ਚ ਕੰਸੀਡਰ ਕੀਤਾ ਗਿਆ ਹੈ। ਜਾਂ ਜੇ ਔਰਤ ਕਮਾ ਕਮਾਉਂਦੀ ਹੈ ਤਾਂ ਉਹਦੀ ਸੈਲਰੀ ਫੜ ਕੇ ਰੱਖ ਲੈਣਾ, ਉਹਨੂੰ ਪੈਸੇ ਵਰਤਣ ਨੂੰ ਜਿਹੜੇ ਕਿ ਜ਼ਰੂਰੀ ਆਪਣੇ ਸਮਾਜ ਦੇ ਵਿੱਚ ਮੰਨੇ ਗਏ ਹੈ, ਉਹਨਾਂ ਲਈ ਉਹਨੂੰ ਪੈਸੇ ਨਾ ਦੇਣਾ, ਇਹ ਵੀ ਇੱਕ ਡੋਮੈਸਟਿਕ ਵਾਇਲੈਂਸ ਦੇ ਵਿੱਚ ਆਉਂਦੀ ਹੈ। ਜਾਂ ਕੋਈ ਇਸਤਰੀ ਧਨ ਜਿਹੜਾ ਕਿ ਉਹਨੂੰ ਇਸਤਰੀ ਧਨ ਜਾਂ ਦਾਜ ਦੇ ਵਿੱਚ ਕੋਈ ਚੀਜ਼ ਦਿੱਤੀ ਗਈ ਹੈ, ਹਾਲਾਂਕਿ ਦਾਜ ਤਾਂ ਅਪਰਾਧ ਹੈ, ਬਟ ਫਿਰ ਵੀ ਇਸਤਰੀ ਧਨ ਨੂੰ ਮੰਨਿਆ ਜਾਂਦਾ ਹੈ ਕਿ ਜਦੋਂ ਔਰਤ ਵਿਆਹ ਵਿਆਹੀ ਜਾਂਦੀ ਹੈ ਤਾਂ ਕੁਛ ਧਨ ਜਿਹੜਾ ਕਿ ਇਸਤਰੀ ਧਨ ਹੁੰਦਾ ਹੈ, ਉਹ ਉਸਨੂੰ ਉਸਦੇ ਪੇਕਿਆਂ ਦੁਆਰਾ ਦਿੱਤਾ ਜਾਂਦਾ ਹੈ। ਅਗਰ ਕੋਈ ਹਸਬੈਂਡ, ਉਹਦਾ ਘਰ ਵਾਲਾ ਜਾਂ ਸ਼ੌਹਰ, ਉਹ ਤੋਂ ਇਸਤਰੀ ਧਨ ਉਹਦਾ ਵੇਚਦਾ ਹੈ, ਤਾਂ ਉਹ ਡੋਮੈਸਟਿਕ ਵਾਇਲੈਂਸ ਦੇ ਵਿੱਚ ਇਕਨੋਮਿਕ ਵਾਇਲੈਂਸ 'ਚ ਕੰਸੀਡਰ ਕੀਤਾ ਗਿਆ ਹੈ। ਜਾਂ ਹੋਰ ਜਿਵੇਂ ਕਿ ਕੋਈ ਐਸੈਟਸ ਹੋਣਾ, ਕੋਈ ਮਤਲਬ ਸੰਪਤੀ ਹੋਣਾ ਜਿਹੜੀ ਕਿ ਚੱਲ ਅਚੱਲ ਸੰਪਤੀ ਹੈ, ਜਿਹੜੀ ਜਿਨ੍ਹਾਂ ਦੇ ਵਿੱਚ ਦੋਨਾਂ ਹਸਬੈਂਡ ਦਾ ਅਤੇ ਵਾਈਫ ਦਾ ਸ਼ੇਅਰ ਹੈ, ਅਗਰ ਹਸਬੈਂਡ ਉਹਨੂੰ ਵੇਚਦਾ ਹੈ ਇਕੱਲਾ, ਐਲੀਨੇਟ ਕਰਦਾ ਹੈ ਆਪਦੀ ਵਾਈਫ ਦੀ ਪ੍ਰਾਪਰਟੀ ਜਾਂ ਉਹਦੀ ਸਾਂਝੀ ਪ੍ਰਾਪਰਟੀ ਨੂੰ ਵੇਚ ਦਿੰਦਾ ਹੈ, ਤਾਂ ਉਹ ਵੀ ਡੋਮੈਸਟਿਕ ਵਾਇਲੈਂਸ ਮੰਨਿਆ ਗਿਆ ਹੈ। ਹਰਾਸ਼ ਕਰਨਾ ਕਿਸੇ ਨੂੰ ਜਾਂ ਵੂਮੈਨ ਦੀ ਮੰਮੀ ਡੈਡੀ ਨੂੰ ਜਾਂ ਉਹਦੇ ਭੈਣ ਭਾਈ ਨੂੰ ਜਿਹੜੇ ਕਿ ਉਹਦੇ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਥ੍ਰੈਟ ਕਰਨਾ ਕਿ ਮੈਂ ਉਹਨੂੰ ਇਹ ਕਰ ਦੂੰਗਾ ਜਾਂ ਮੈਂ ਉਹਨਾਂ ਨੂੰ ਉਹਨੂੰ ਵਰਤਣ ਨਾ ਦੇਣਾ ਉਹਨਾਂ ਦੇ ਸਕੇ ਸੰਬੰਧੀਆਂ ਨਾਲ ਜਾਂ ਉਹਨਾਂ ਦੇ ਰਿਸ਼ਤਿਆਂ ਨਾਲ, ਇਹ ਵੀ ਇੱਕ ਹਰਾਸ਼ਮੈਂਟ ਹੁਣ ਜਿਹੜੀ ਹੈ ਡੋਮੈਸਟਿਕ ਵਾਇਲੈਂਸ ਦਾ ਇੱਕ ਪੋਰਸ਼ਨ ਹੈ ਹਰਾਸ਼ਮੈਂਟ, ਉਹਦੇ ਵਿੱਚ ਕਾਊਂਟ ਕੀਤਾ ਗਿਆ ਹੈ। ਅਤੇ ਇੱਕ ਹੋਰ ਜੋ ਡੋਮੈਸਟਿਕ ਵਾਇਲੈਂਸ 'ਚ ਆਉਂਦਾ ਹੈ ਥ੍ਰੈਟ ਦੇਣਾ, ਧਮਕੀਆਂ ਦੇਣਾ ਕਿ ਮੈਂ ਮਾਰ ਦੂੰਗਾ, ਕਿ ਮੈਂ ਲੱਤਾਂ ਤੋੜ ਦੂੰਗਾ, ਇਹੋ ਜਿਹੀਆਂ ਜਾਂ ਤਾਂ ਔਰਤ ਨੂੰ ਦੇਣਾ ਹਸਬੈਂਡ ਦੇ ਦੁਆਰਾ ਜਾਂ ਹਸਬੈਂਡ ਦੇ ਕੋਈ ਵੀ ਰਿਸ਼ਤੇਦਾਰ ਸਕੇ ਸੰਬੰਧੀ ਜੇਕਰ ਉਹ ਔਰਤ ਨੂੰ ਦਿੰਦੇ ਹੈ ਤਾਂ ਉਹ ਡੋਮੈਸਟਿਕ ਵਾਇਲੈਂਸ ਐਕਟ ਉਹਨਾਂ ਦੇ 'ਤੇ ਵੀ ਲਾਗੂ ਹੁੰਦਾ ਹੈ। ਹੁਣ ਵੈਸੇ ਜੋ ਕਾਨੂੰਨ ਹੈ ਜ਼ਿਆਦਾ ਮੰਨਿਆ ਤਾਂ ਇਹ ਗਿਆ ਸੀ ਕਿ Protection of Women from Domestic Violence Act, but Supreme Court ਨੇ ਕਈ ਕੇਸਾਂ ਦੇ ਵਿੱਚ, ਜਿਵੇਂ ਕਿ ਇੱਕ ਕੇਸ ਸੀ, ਸੁਪਰੀਮ ਕੋਰਟ ਨੇ ਹੀਰਾ ਲਾਲ ਹਰੋਸ ਹਰੋਰਾ ਵਰਸਸ ਕੁਸਮ, ਇੱਕ ਕੇਸ ਸੀ, ਹੀਰਾ ਲਾਲ ਵਰਸਸ ਕੁਸਮ ਦਾ ਕੇਸ ਸੀ, ਉਹਨਾਂ ਨੇ ਸੁਪਰੀਮ ਕੋਰਟ ਨੇ ਕਿਹਾ ਵੀ ਹਸਬੈਂਡ ਵੀ ਵਿਕਟਮ ਹੋ ਸਕਦਾ ਹੈ। ਜਿਹੜੀਆਂ ਗੱਲਾਂ ਮੈਂ ਉੱਪਰ ਦੱਸੀਆਂ, ਇਹ ਆਪਾਂ ਵੂਮੈਨ ਹੀ ਇੱਥੇ ਪੀੜਤ ਮੰਨਦੇ ਹਾਂ, but Supreme Court Hira Lal versus Kusum ਦੋ ਹਜ਼ਾਰ ਸੋਲਾਂ ਦਾ ਕੇਸ ਹੈ, ਉਹਦੇ ਵਿੱਚ ਕਹਿੰਦਾ ਹੈ ਕਿ ਹਸਬੈਂਡ ਵੀ ਵਿਕਟਮ ਹੋ ਸਕਦਾ ਹੈ, ਹੋ ਸਕਦਾ ਹੈ ਵੂਮੈਨ ਇਹ ਸਾਰੀਆਂ ਚੀਜ਼ਾਂ ਹਸਬੈਂਡ 'ਤੇ ਕਰ ਰਹੀ ਹੋਵੇ ਅਤੇ ਇੱਥੇ ਪੀੜਤ ਧਿਰ ਹਸਬੈਂਡ ਹੋਵੇ।
ਇਹ ਜੋ ਕਾਨੂੰਨ ਹੈ ਡੋਮੈਸਟਿਕ ਵਾਇਲੈਂਸ ਐਕਟ, ਪਹਿਲਾਂ ਤਾਂ ਇਹ ਜੋ ਮੈਰਿਡ ਵੂਮਨ ਸੀ ਜਾਂ ਵਿਆਹੇ ਹੋਏ ਕਪਲ ਸੀ ਜਾਂ ਵਿਆਹੇ ਹੋਏ ਦੋ ਇਨਸਾਨ ਸੀ, ਉਹਨਾਂ 'ਤੇ ਲਾਗੂ ਹੁੰਦਾ ਸੀ। ਬਟ ਸੁਪਰੀਮ ਕੋਰਟ ਨੇ ਦੇਖਿਆ ਕਿ ਕਿਉਂਕਿ ਅੱਜ ਕੱਲ੍ਹ ਲਿਵ ਇਨ ਰਿਲੇਸ਼ਨਸ਼ਿਪ ਜ਼ਿਆਦਾ ਹੋ ਗਿਆ ਹੈ, ਤਾਂ ਲਿਵ ਇਨ ਰਿਲੇਸ਼ਨਸ਼ਿਪ ਦੀਆਂ ਔਰਤਾਂ ਵੀ ਇਸ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੁੰਦੀਆਂ ਸਨ। ਤਾਂ ਸੁਪਰੀਮ ਕੋਰਟ ਨੇ ਇਸ ਨੂੰ ਜੋ ਹੈ ਅਪਲਾਈ ਕੀਤਾ ਲਿਵ ਇਨ ਰਿਲੇਸ਼ਨ, ਜਿਹੜੇ ਲੋਕ ਲਿਵ ਇਨ ਰਿਲੇਸ਼ਨ 'ਚ ਰਹਿੰਦੇ ਆ, ਜੇ ਉਹ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੁੰਦੇ ਨੇ ਤਾਂ ਉਹ ਵੀ ਡੋਮੈਸਟਿਕ ਵਾਇਲੈਂਸ ਐਕਟ ਦੋ ਹਜ਼ਾਰ ਪੰਜ ਦੇ ਵਿੱਚ ਆਪਦੀ ਸ਼ਿਕਾਇਤ 'ਤੇ ਆਪਦਾ ਜੋ ਹੈ ਇਨਸਾਫ ਲੈ ਸਕਦੇ ਹੈ। ਇਹ ਕੇਸ ਸੀ ਲਲਿਤਾ ਤੋਪੋ ਵਰਸਸ ਸਟੇਟ ਆਫ ਝਾਰਖੰਡ, ਇਹ ਦੋ ਹਜ਼ਾਰ ਅਠਾਰਾਂ ਦਾ ਕੇਸ ਹੈ ਅਤੇ ਇਹਦੇ ਵਿੱਚ ਲਿਵ ਇਨ ਰਿਲੇਸ਼ਨਸ਼ਿਪ ਨੂੰ ਵੀ ਇਹਨਾਂ ਨੇ ਕਾਊਂਟ ਕੀਤਾ। ਹੁਣ ਇਹ ਜੋ ਕਾਨੂੰਨ ਹੈ, ਇਹ ਸਿਰਫ ਹਸਬੈਂਡ 'ਤੇ ਲਾਗੂ ਨਹੀਂ ਹੁੰਦਾ। ਇਹ ਹਸਬੈਂਡ ਦੇ ਕੋਈ ਰਿਸ਼ਤੇਦਾਰ ਜੇ ਕੋਈ ਔਰਤ ਨੂੰ ਤੰਗ ਕਰਦਾ ਹੈ ਤਾਂ ਉਹਨਾਂ 'ਤੇ ਵੀ ਇਸ ਦੇ ਇਸ ਦੇ ਅੰਡਰ ਕੰਪਲੇਂਟ ਕੀਤੀ ਜਾ ਸਕਦੀ ਹੈ। ਬਟ ਦੇਖਿਆ ਜਾਵੇ ਤਾਂ ਆਪਾਂ ਨੋਟ ਕੀਤੇ ਸਾਰੇ ਕੰਪੋਨੈਂਟਸ ਜਿਹੜੇ ਇਹਦੇ ਇਹਦੇ ਐਲੀਮੈਂਟਸ ਸੀਗੇ ਡੋਮੈਸਟਿਕ ਵਾਇਲੈਂਸ ਦੇ, ਬਟ ਅਖੀਰ 'ਤੇ ਇੱਕ ਕਲੌਜ਼ ਦੇ ਵਿੱਚ ਜੋ ਹੈ ਕਾਨੂੰਨ ਇਹ ਲਿਖਦਾ ਹੈ ਕਿ ਜਦੋਂ ਵੀ ਆਪਾਂ ਡੋਮੈਸਟਿਕ ਵਾਇਲੈਂਸ ਬਾਰੇ ਗੱਲ ਕਰਾਂਗੇ ਜਾਂ ਇਹ ਦੇਖਾਂਗੇ ਕੇਸ, ਤਾਂ ਓਵਰਆਲ ਫੈਕਟਸ ਅਤੇ ਸਰਕਮਸਟੈਂਸਸ, ਕਿ ਸਾਰੇ ਜਿਹੜੀ ਪਿਕਚਰ ਹੈ ਜਾਂ ਸਾਰੀ ਮਤਲਬ ਸਰਕਮਸਟੈਂਸਸ ਹੈ, ਉਹਨਾਂ ਨੂੰ ਓਵਰਆਲ ਕੰਸੀਡਰ ਕੀਤਾ ਜਾਊਗਾ। ਸਿਰਫ ਇੱਕ ਗੱਲ, ਮੀਨਸ ਡੋਮੈਸਟਿਕ ਵਾਇਲੈਂਸ ਨੂੰ ਜੇ ਆਪਾਂ ਇੱਕ ਇੱਕ ਗੱਲ ਨੂੰ ਡੋਮੈਸਟਿਕ ਵਾਇਲੈਂਸ ਕੰਸੀਡਰ ਕਰ ਲਾਂਗੇ ਤਾਂ ਇਹ ਥੋੜ੍ਹਾ ਹਾਨੀਕਾਰਕ ਹੋ ਸਕਦਾ ਹੈ ਸਮਾਜ ਦੇ ਲਈ। ਸੋ ਜਦੋਂ ਵੀ ਆਪਾਂ ਡੋਮੈਸਟਿਕ ਵਾਇਲੈਂਸ ਨੂੰ ਦੇਖਦੇ ਹਾਂ ਤਾਂ ਓਵਰਆਲ ਕੰਸੀਡਰ ਕੀਤਾ ਜਾਊਗਾ ਕਿ ਓਵਰਆਲ ਬਿਹੇਵੀਅਰ ਕੀ ਸੀ, ਓਵਰਆਲ ਸਿਚੁਏਸ਼ਨਸ ਕੀ ਸੀ। ਤਾਂ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਡੋਮੈਸਟਿਕ ਵਾਇਲੈਂਸ ਹੁੰਦੀ ਕੀ ਹੈ ਅਤੇ ਆਪਾਂ ਵੇਖਿਆ ਕਿ ਡੋਮੈਸਟਿਕ ਵਾਇਲੈਂਸ ਸਿਰਫ ਔਰਤ ਹੀ ਇਹ 'ਚ ਪੀੜਤ ਨਹੀਂ ਹੁੰਦੀ, ਹਸਬੈਂਡ ਵੀ ਪੀੜਤ ਹੁੰਦਾ ਹੈ। ਆਪਾਂ ਇਹ ਵੀ ਵੇਖਿਆ ਕਿ ਲਿਵ ਇਨ ਰਿਲੇਸ਼ਨਸ਼ਿਪ ਵੀ ਇਹ 'ਚ ਕੰਸੀਡਰ ਕੀਤੇ ਗਏ ਨੇ। ਤਾਂ ਆਪਾਂ ਅਗਲੇ ਵੀਡੀਓ 'ਚ ਦੇਖਾਂਗੇ ਕਿ ਅਗਰ ਜੇ ਕੋਈ ਪਰਸਨ ਵਿਕਟਮ ਹੈ ਡੋਮੈਸਟਿਕ ਵਾਇਲੈਂਸ ਐਕਟ ਦੇ ਵਿੱਚ ਤਾਂ ਉਸ ਲਈ ਲਾਅ ਕੀ ਪ੍ਰੋਵੀਜ਼ਨ ਦਿੰਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨਾ ਹੀ। Thank you very much.